जबर शतर तक दे दो जहान दे वाले तन तन श्री गुरु ग्रंथ साहब सच्चे बादशाह की पावन पवित्र हजूरी जुड़ बैठे गुरु रूप खालसा सतसंग जी सब तो पहलो सरबंस दानी अमृत के दाते

ਜੋ ਦੋ ਤਿੰਨ ਦਿਨਾਂ ਤੋਂ ਹਰ ਸਿੱਖ ਸ੍ਰੀ ਅਨੰਦਪੁਰ ਸਾਹਿਬ ਤੱਕ ਸ੍ਰੀ ਕੇਸਰ ਸਾਹਿਬ ਵਿਖੇ ਜੋ ਪਰੰਪਰਾ ਦਾ ਕਾਹਨ ਹੋਇਆ ਉਸ ਨੂੰ ਦੇਖ ਕੇ ਸੋਰ ਕੇ ਚਿੰਤਾਤ ਹੈ ਨਾ ਮੀਡੀਆ ਦੇ ਵਿੱਚ ਵੀ ਕਿਹਾ ਹੈ ਕਿ ਸਾਡਾ ਕਿਸੇ ਵਿਅਕਤੀ ਨਾਲ ਕੋਈ ਵਿਰੋਧ ਨਹੀਂ ਸਿੱਖ ਦਾ ਸਿੱਖ ਨਲਕਾ ਦਾ ਵਿਰੋਧ ਪਾਇਪਲ ਦੇ ਸੰਗ ਸੇਖ ਨੇ ਸਾਡਾ ਕੀ ਕਰੋਦਾ ਕੋਈ ਵਿਰੋਧ ਨਹੀਂ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਨ ਵਾਲੇ ਕੋਈ ਵਿਰੋਧ ਨਹੀਂ ਹੈ ਵਿਰੋਧ ਕਾਹਦੇ ਹੈ ਵਿਰੋਧ ਉਸ ਤਰੀਕੇ ਦਾ ਹੈ ਜਿੱਦੇ ਵਿੱਚ ਪਰੰਪਰਾ ਨੂੰ ਤਜਲੀਆ ਹੁੰਦੀ ਹੈ 2018 ਦੇ ਵਿੱਚ ਮੈਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਲ ਐਕਟਿੰਗ ਜਥੇਦਾਰ ਦੀ ਸੇਵਾ ਸਭੀ ਲਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ اور ਗੁਰੂ ਪਾਤਸ਼ਾਹੀ ਦੀ ਹਜ਼ੂਰੀ 'ਚ ਮੈਂ ਕਹਿਣਾ ਕਿ ਮੈਨੂੰ ਪਹਿਲਾਂ ਇਹਦਾ ਕੋਈ ਇਲਮ ਨਹੀਂ ਸੀ ਕੋਈ ਜਾਣਕਾਰੀ ਇਸ ਨਹੀਂ ਸੀ ਨਾ ਮੈਨੂੰ ਉਹਨਾਂ ਨੇ ਪੁੱਛਿਆ ਸੀ ਨਾ ਮੈਨੂੰ ਉਹਨਾਂ ਨੇ ਦੱਸਿਆ ਸੀ ਕਿ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਦੇ ਨਾਲ ਐਕਟਿੰਗ

ਉਹ ਤਕਸ਼ਮੀ ਕੇਸਕਰ ਸਾਹਿਬ ਦੇ ਜਥੇਦਾਰ ਦੇ ਨਾਲ-ਨਾਲ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਮੰਨ ਬਹਾਲਿਆ ਨਹੀਂ। ਦੁਪਹਿਰ ਦਾ ਵੇਲਾ ਸੀ। ਮੈਂ ਸ਼ਰਮ ਕਰ ਰਿਹਾ ਸੀ। ਜਦੋਂ ਸਾਡੇ ਲੋਕਲ ਪੀਟੀਸੀ ਦੇ ਇੱਕ ਪੱਤਰਕਾਰ ਨੇ ਆ ਕੇ ਕੋਈ ਖਬਰ ਦਿੱਤੀ ਕਿ ਤੁਹਾਨੂੰ ਤਕਸ਼ਮੀ ਦੰਗਮਾ ਸਾਹਿਬ ਦੇ ਜਥੇਦਾਰ ਦੇ ਨਾਲ-ਨਾਲ ਇਹ ਅਕਾਲ ਤਖਤ ਦਾ ਸਾਂਝੇ ਜੱਜਦਾਰ ਵੀ ਸੁਲਾਵਾ ਵੀ ਜੇ ਰਹੇ। ਮੈਂ ਉਸੇ ਵੇਲੇ ਉਸ ਬਲੀ ਪ੍ਰਧਾਨ ਸੀ ਜੱਜਦਾਰ ਗੋਬਿੰਦ ਸਿੰਘ ਜੀ ਲੰਗੋਵਾਲ ਮੈਂ ਉਹਨਾਂ ਨੂੰ ਫੋਨ ਕੀਤਾ ਕਿ ਇਹ ਠੀਕ ਨਹੀਂ ਹੋਇਆ। ਮੈਂ ਦਮਦਮਾ ਸਾਹਿਬ ਵੀ ਠੀਕ ਸੀ। ਕਹਿ ਲਗੀ ਚਲੋ ਸਾਹਮਣੇ ਰਾਮਲੋਕ ਦਾ ਫੈਸਲਾ ਕੀਤਾ ਤੁਸੀਂ ਹਾਂ ਕੋਈ ਮੀਡੀਆ ਤੇ ਬਿਆਨ ਨਾ ਦਿਓ। ਉਜ ਡੁੱਟੀ ਜਾਨੀ ਗੁਰਬਚਨ ਸਿੰਘ ਜਿਹੜੇ ਦਸ਼ਕਰ ਸੰ ਉਹਨਾਂ ਵੇਲੇ ਸਦਾ ਸਾਥ ਨੂੰ ਬਾਫੀ ਹੋਈ ਸੀ ਪਰ ਇਹ ਸਨਮਾਨਤਾ ਉਹਦੇ ਦਾ ਪਕਾਰ ਜਿਹੜਾ ਬੜਾ ਦਾਤੇ ਲੱਗਿਆ ਹੋਇਆ ਸੀ ਸੰਤਾਂ ਨੇ ਮਨਾਂ ਚ ਨਿਰਾਸ਼ਾ ਬਹੁਤ ਤੇ ਉਸ ਵੇਲੇ ਪ੍ਰਧਾਨ ਸਾਹਿਬ ਕਹਿਣ ਲੱਗੇ ਕਿ ਤੁਸੀਂ ਸੇਵਾ ਸੰਭਾਲ ਲਓ ਮੈਂ ਕਿ ਇਸ ਤਰ੍ਹਾਂ ਨਹੀਂ ਸੰਭਾਲਣੀ ਸੇਵਾ ਸੰਭਾਲ ਸਮਾਪਨ ਕੀਤਾ ਜਾਣਾ ਚਾਹੀਦਾ ਕਹਿੰਦੇ ਹੋਇਆ ਤਖਾ ਦਮਦਮਾ ਸਾਹਿਬ ਤੁਹਾਡਾ ਵੱਡੀ ਪੱਤਰ ਤੇ 2017 ਦੇ ਵਿੱਚ ਹੁਣ ਤੁਸੀਂ ਇਹ ਐਕਟਿੰਗ ਸੇਵਾ ਹੈ ਜਥੇਦਾਰ ਦੀ ਕਰਨੀ ਕਾਰਜਕਾਰੀ ਵਜੋਂ ਕਰਨੀ ਹੈ ਤੁਸੀਂ ਸੰਭਾਲ ਲਓ ਤਾਂ ਨਾ ਕਾਰਜਕਾਰੀ ਵਜੋਂ ਕਰਨੀ ਹੈ ਪਰ ਸੇਵਾ ਸੰਭਾਲ ਸਮਾਪਨ ਹੋਣਾ ਚਾਹੀਦਾ ਜਿਹਦੇ ਵਿੱਚ ਪੰਥ ਦੀਆਂ ਜਥੇਬੰਦੀਆਂ ਸੰਪਰਦਾਵਾਂ ਸਿੱਖ ਸਭਾ ਮਹਾਦਰੋ 3 ਅਕਤੂਬਰ 2018 ਨੂੰ ਵਿਧਿਬਤ ਕੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਇੱਤੇ ਸਮਾਗਮ ਹੋਇਆ ਸੀ ਜਿਸ ਵਿੱਚ ਪਹਿਲੀ ਦਸਤਾਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਮੁੱਖ ਗ੍ਰੰਥੀ ਉਸ ਵਾਲੇ ਸਾਨੂੰ ਲੰਗਰੀ ਦਿੱਤੀ ਸੀਕਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੈਡ ਗ੍ਰੰਥੀ ਸਾਹਿਬ ਨੇ ਫਿਰ ਬਾਕੀ ਤਖਤਾਂ ਦੇ ਜਥੇਦਾਰ ਸਹਿਬਾਨ ਨੇ ਫਿਰ ਸੰਪਰਦਾਵਾਂ ਨੇ ਜੱਤੇ ਬੰਦੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸਾਡੀ ਪਰੰਪਰਾ ਹੈ ਪਹਿਲਾਂ ਕੀ ਹੁੰਦਾ ਸੀ ਪਹਿਲਾਂ ਜਿੱਦੋ ਜਥੇਦਾਰ ਲਾਉਣਾ ਹੁੰਦਾ ਸੀ ਤੇ ਜਥੇਬੰਦੀਆਂ ਸੰਪਰਦਾਵਾਂ ਦੇ ਨਾਲ مشورہ ਕੀਤਾ ਜਾਂਦਾ ਸੀ ਕਿ ਭਾਈ ਅਸੀਂ ਜਥੇਦਾਰ ਸਾਹਿਬ ਲਾਉਣਾ ਤੁਸੀਂ ਕੋਈ ਨਾਂ ਸੁਝਾਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ مشورہ ਕਰਦੀ ਸੀ ਬਾਕਾਇਦਾ ਚਿੱਠੀਆਂ ਲਿਖੀਆਂ ਜਾਂਦੀਆਂ ਸੀ ਹਰ ਸੰਪਰਦਾ ਹਰ ਜਥੇਬੰਦੀ ਨੂੰ ਚਿੱਠੀ ਜਾਂਦੀ ਸੀ ਫਿਰ ਨਾਮ ਸੁਝਾਈ ਜਾਂਦੇ ਸੀ ਉਹਨਾਂ ਨਾਵਾਂ ਦੇ ਵਿੱਚੋਂ ਫਿਰ ਸਿਲੈਕਸ਼ਨ ਹੁੰਦਾ ਸੀ ਪਿਛਲੇ 30 ਸਾਲਾਂ ਤੋਂ ਹੋਣ ਲੱਗ ਪਿਆ ਵੀ ਚਲੋ ਜਥੇਦਾਰ ਸਾਹਿਬ ਲਾ ਦਿਓ ਉਹ ਸੇਵਾ ਸੰਭਾਲ ਸਮਾਗਮ ਕਰੋ ਤੇ ਉਦੋਂ ਸਾਰੀਆਂ ਸੰਪਰਦਾਵਾਂ ਜਥੇਬੰਦੀਆਂ ਨੂੰ ਸਾਥ ਦੇ ਤੇ ਫਿਰ ਉਹਨਾਂ ਤੋਂ ਦਸਤਾਰ ਪੇਟ ਕਰਵਾ ਕੇ ਤੇ ਇੱਕ ਕਿਸਮ ਦੀ ਜਥੇਦਾਰ ਨੂੰ ਮਾਨਤਾ ਜਿਹੜੀ ਹੈ ਉਹ ਪੰਥ ਵੱਲੋਂ ਦੇ ਲਈ ਜਾਂਦੀ ਹੈ ਤੇ ਹੁਣ ਉਹ ਵੀ ਕਾਣੀ ਖਤਮ ਕਰਦੇ ਇਹ ਪੰਥ ਵੱਲੋਂ ਹੁਣ ਪ੍ਰਵਾਨ ਦੀ ਲੈੰਦੀ ਲੋੜ ਹੀ ਨਹੀਂ ਹੈ ਜਾਂ ਪੰਥ ਦੀਆਂ ਸੰਸਥਾਵਾਂ ਸਿੰਘ ਸਭਾਵਾਂ ਜਿੱਥੇ ਬੰਦੀਆਂ ਸੰਬੰਧਤਾਵਾਂ ਵੱਲੋਂ ਪ੍ਰਵਾਨ ਦੀ ਲੈੰਦੀ ਲੋੜ ਹੀ ਨਹੀਂ ਉਹ ਵੀ ਕੰਮ ਚੱਲਦਾ ਤੇ ਜੇ ਪੰਥ ਨਾ ਬੋਲਿਆ ਧਿਓ ਕੋ ਦਿਨ ਦੂਰ ਨਹੀਂ ਹੈ ਜਿਵੇਂ ਸਾਰਿਆਂ ਨੂੰ ਪਤਾ ਹੈ ਨਾ ਕਿ ਮਾਫੀ ਵੜੇ ਘਰੇ ਸੱਧਿਆ ਸੀ ਤੇ ਮਾਫੀ ਦੇ ਹਦੇਸ਼ ਦਿੱਤੇ ਸੀ ਕਿ ਦੇ ਦਿਓ ਭਾਈ ਸਾਹਿਬ ਨੂੰ ਮਾਫੀ ਜੇ ਅੱਜ ਪੰਥ ਨਾਲ ਨਾ ਬੋਲਿਆ ਤੇ ਉਹ ਤੁਮ ਦੂਰ ਨਹੀਂ ਐ ਜਦੋਂ ਦਸਤਾਰ ਵੀ ਘਰੇ ਸੱਜ ਕੇ ਦੇਦਿਆ ਕਰਨੀ ਐ ਤੇ ਘਰ ਤੋਂ ਦੂਰ ਦੇਆ ਕਰਨਾ ਵੀ ਜਾ ਤੱਕ ਅੱਧਾ ਚੱਜਦਾ ਇਹ ਹਾਲਤ ਬਣ ਗਾਲੀ ਜੇ ਅੱਜ ਅਸੀਂ ਚੁੱਪ ਰਹੇਗੇ ਤਾਂ ਉ ਤਾਂ ਕੁਝ ਨਹੀਂ ਹੋਇਆ ਹਾ ਹਾ ਹੋਰ ਵਾਲੇ ਸਮੇਂ ਦੇ ਵਿੱਚ ਇਹ ਵੀ ਕੁਝ ਹੋ ਸਕਦਾ ਇਹ ਘਰ ਦੇ ਵਿੱਚ ਹੀ ਜਾਂ ਪਾਰਟੀ ਦੇ ਦਫ਼ਤਰ ਦੇ ਵਿੱਚ ਹੀ ਪ੍ਰਜੈਕਟਾਂ ਨੇ ਮੀਟਿੰਗ ਕੀਤੀ ਕਿ ਉੱਥੇ ਦਸਤਾਰ ਦੇ ਤੌਰਤਾ ਚੱਲ ਪਿਆ ਪੰਥ ਦੀ ਪੰਥ ਦੀਆਂ ਸੰਪਰਦਾਵਾਂ ਦੀ ਜੱਥੇਬੰਦੀਆਂ ਦੀ ਲੋੜ ਹੀ ਕੋਈ ਨਹੀਂ ਜ਼ਰੂਰਤ ਹੀ ਕੋਈ ਨਹੀਂ ਇਹ ਠੀਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸਰਵਉੱਚ ਸੰਸਥਾ ਹੈ ਪਰ ਬਾਕੀ ਸੰਸਥਾਵਾਂ ਜਾਂ ਬਾਕੀ ਸੰਪਰਦਾਵਾਂ ਬਾਕੀ ਜੱਥੇਬੰਦੀਆਂ ਸਿੰਘ ਸਭਾਵਾਂ ਇਸ ਸਰਵਉੱਚ ਸੰਸਥਾ ਦੀਆਂ ਬਾਹਾਂ ਨੇ ਤੁਸੀਂ ਬਾਹਾਂ ਲੱਤਾਂ ਨੂੰ ਤੋੜ ਕੇ ਕਿਵੇਂ ਸਰਵਾਈਵ ਕਰ ਸਕਦੇ ਹੋ ਕਿਵੇਂ ਅੱਗੇ ਵਧ ਸਕਦੇ ਹੋ ਵਧ ਸਕਦੇ ਹੋ ਜੇ ਤੁਸੀਂ ਆਪਣੀਆਂ ਬਾਹਾਂ ਤੋੜ ਲਓਗੇ ਆਪਣੀਆਂ ਲੱਤਾਂ ਤੋੜ ਲਓਗੇ ਮੰਨਦੇ ਆ ਤੁਸੀਂ ਸਰੀਰ ਨੂੰ ਤੁਹਾਡੀ ਸਰਮੌਤਾ ਹੈ ਪਰ ਜੇ ਤੁਸੀਂ ਬਾਹਾਂ ਤੋੜ ਲਓਗੇ ਲੱਤਾਂ ਤੋੜ ਲਓਗੇ ਤੁਸੀਂ ਸਰਵਾਈਵ ਕਿਵੇਂ ਕਰੋਗੇ ਚੱਲੋਗੇ ਕਿਵੇਂ ਇਹ ਤਾਂ ਸ਼ਿੰਗਾਰ ਹੈ ਕਟੇ ਬੰਦੀਆਂ ਸੰਪਰਦਮਾ ਸਿੰਘ ਸਭਾ ਮਾ ਸਭਾ ਸੁਸਾਇਟੀਆਂ ਗੁਰਦੁਆਰਾ ਕਮੇਟੀਆਂ ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼ਿੰਗਾਰ ਤੁਸੀਂ ਇਹਨੂੰ ਓਕਾਰ ਕੇ ਬਹਿਰੂਪੀਏ ਕਿਵੇਂ ਹੋ ਸਕਦੇ ਪੱਦੇ ਕਿਵੇਂ ਹੋ ਸਕਦੇ ਕੁਛ ਤਾਂ ਸੋਚੋ ਕਮਾਲ ਦੀ ਕਾਰਨ ਕੀ ਹੈ ਬਹੁਤ ਸਾਰੇ ਬੁਲਾਰਿਆਂ ਦੇ ਪਹਿਲੋਂ ਦਸ ਹੀ ਦਿੱਤਾ ਹੈ ਕਾਰਨ 2 ਦਸੰਬਰ ਦਾ ਹੁਕਮ ਨਾਮਾ ਮੇਂ ਜਿਹੜਾ ਇੱਕ ਦੋ ਮਤਾਂ ਕਿੰਨੇ ਉਹ ਪ੍ਰਵਾਨ ਨਹੀਂ। ਉਹਨੂੰ ਉਹ ਇੱਕ ਦੋ ਮਤਾਂ ਹਟਾਉਣ ਵਾਸਤੇ ਇਹ ਸਾਰਾ ਕੁਝ ਕੀਤਾ। ਪਹਿਲਾਂ ਮੈਨੂੰ ਕਰਤਾਰ ਪਸ਼ੀਕਰ ਕੇ ਪਾਸੇ ਕੀਤਾ ਫਿਰ ਮਾਨਜੋਗ ਸਿੰਘ ਸਾਹਿਬ ਜੀ ਨੂੰ ਮਾਨਜੋਗ ਸੁਲਤਾਨ ਸਿੰਘ ਕਿਨੂੰ ਪਾਸੇ ਕੀਤਾ। ਵੀ ਉਹ ਮਤਾਂ ਜਿਹੜੀਆਂ ਪ੍ਰਵਾਨ ਨਹੀਂ ਐ ਇਹ ਹਟਾਉਣੇ। ਪਰ ਮੈਂ ਇੱਕ ਗੱਲ ਦੱਸਦੇ ਆਂ। ਮੀਡੀਆ ਵੀ ਕੜੋਤਾ ਹੈ ਤੁਸੀਂ ਸੰਗਤ ਸਾਰੀ ਸੁਣ ਰਹੇ ਹੋ ਜਿਹੜੀਆਂ ਇੱਕ ਦੋ ਮਤਾਂ ਜਿਨ੍ਹਾਂ ਨੂੰ ਕਹਿੰਦੇ ਇਹ ਪ੍ਰਵਾਨ ਨਹੀਂ ਨਾ ਹੈ ਇਹ ਨੀਹਾਂ ਦੇ ਬਾਕੀ ਹੁਕਮਨਾਮਾ ਇਹਨਾਂ ਨੀਹਾਂ ਦੇ ਉੱਪਰ ਹੈ ਜੇ ਤੁਸੀਂ ਇਹ ਇੱਕ ਦੋ ਮਤਾਂ ਹਲਾਉਂਗੇ ਨਾ ਤੇ ਸਾਰਾ 2 ਦਸੰਬਰ ਦਾ ਹੁਕਮਨਾਮਾ ਡਿੱਗੂਗਾ ਪਹਨਜੋ ਵੀ ਇੱਕ ਦੋ ਮਤਾਂ ਕੱਢਦੀਆਂ ਤੇ 2 ਦਸੰਬਰ ਦਾ ਹੁਕਮਨਾਮਾ ਸਟੈਂਡ ਕਰੂਗਾ ਇਹ ਚੜਤੀ ਇਸ ਢੰਗ ਦੇ ਨਾਲ ਕੀਤੀ ਗਈ ਹੈ ਚੁਣਾਈ ਜਿਹੜੀ ਹੈ ਨਾ ਚੁਣਾਈ ਇਹ ਕੰਗ ਦੀ ਇਸ ਢੰਗ ਦੇ ਨਾਲ ਕੀਤੀ ਗਈ ਹੈ ਵਿਰਾਸੀ ਫੈਸਲੇ ਥੱਲੇ ਹੈ ਤੇ ਧਾਰਮਿਕ ਉੱਪਰ ਜਦੋਂ ਥੱਲੇ ਰਾਸੀ ਫੈਸਲੇ ਕੱਢੋਗੇ ਨਾ ਤੇ ਧਾਰਮਿਕ ਵੀ ਤੜਮ ਕਰਕੇ ਡਿੱਗ ਜਾਣਗੇ ਤੇ ਜਦੋਂ ਧਾਰਮਿਕ ਤੜਮ ਕਰਕੇ ਡਿੱਗੇ ਉਦੋਂ ਤੁਸੀਂ ਵੀ ਗਏ ਤੇ ਡਿੱਗਣ ਵਾਲੇ ਵੀ ਗਏ ਕਿ ਚੇਤੇ ਰੱਖਿਓਗਾ ਇਹ ਹੋਣਾ ਜੀ ਹੋ ਸਕਦਾ 18 ਮਾਰਚ ਤੋਂ ਪਹਿਤੋਂ ਪਹਿਲ ਹੋਵੇ 18 ਮਾਰਚ ਨੂੰ ਭਰਤੀ ਦਾ ਐਲਾਨ ਕੀਤਾ ਹੈ ਨਾ ਉਡਾਲਾ ਸਾਹਿਬ ਹੋਣਾ ਨਹੀਂ ਹੋ ਸਕਦਾ ਕਾਰਾ ਮਾਰਕ ਤੋਂ ਪਹਿਲਾਂ ਪਹਿਲਾਂ ਹੁੰਦਾ ਪਰ ਚੇਤੇ ਰੱਖਿਓ ਹੁਕਮਨਾਮੇ ਮੈਂ ਪਹਿਲਾਂ ਨਹੀਂ ਕਿਹਾ ਹੁਕਮਨਾਮੇ ਬਦਲੇ ਗਏ ਸੋਦੇ ਸਾਹਿਬ ਨੂੰ ਮਾਫੀ ਦਿੱਤੀ ਸੀ ਹਫਤੇ ਬਾਅਦ ਫਿਰ ਉਹ ਹੁਕਮਨਾਮਾ ਬਦਲ ਦਿੱਤਾ ਗਿਆ ਸੀ ਪਰ ਉਹਦਾ ਕਾਰਨ ਸੀ ਕਿ ਪਹਿਲਾ ਜਿਹੜਾ ਹੁਕਮਨਾਮਾ ਸੀ ਉਹ ਪੰਥਕ ਭਾਵਨਾਵਾਂ ਵੀ ਤਰਜਮਾਨੀ ਕਰਦਾ ਸੀ ਨਹੀਂ ਕਰਦਾ ਸੀ ਸਾਰੇ ਪੰਥ ਨੇ ਵਿਰੋਧ ਕੀਤਾ ਉਹਦਾ ਧਰਨੇ ਪ੍ਰਦਰਸ਼ਨ ਹੋਏ ਰੋਸ ਮظਾਰੇ ਹੋਏ ਫਿਰ ਹਫਤੇ ਬਾਅਦ ਉਹ ਹੁਕਮਨਾਮਾ ਬਦਲਿਆ ਇਹ ਇਤਿਹਾਸ ਦੇ ਵਿੱਚ ਦਰਜ ਹੋ ਗਿਆ ਕਿ ਹੁਕਮਨਾਮਾ ਬਦਲ ਦਿੱਤਾ ਗਿਆ ਕਦੋਂ ਜਦੋਂ ਸਿੰਘ ਸਾਹਿਬਾਨ ਨੇ ਦੇਖਿਆ ਕਿ ਸਾਡਾ ਕੀਤਾ ਹੁਕਮਨਾਮਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਪੰਥ ਨੂੰ ਪ੍ਰਮਾਨ ਨਹੀਂ ਹੋਇਆ ਇਸ ਕਰਕੇ ਅਸੀਂ ਇਹ ਹੁਕਮਨਾਮਾ ਬਦਲ ਦਿੱਤਾ ਪੰਥ ਚੁੱਪ ਹੋ ਗਿਆ ਵੀ ਠੀਕ ਹੈ ਚਲੋ ਕੰਤੀ ਮੰਨ ਕੇ ਵਾਪਸ ਲੱਗਿਆ ਪਰ ਜੇ ਹੁਣ ਪੰਥ ਨੂੰ ਮਨਜ਼ੂਰ ਹੁਕਮਨਾਮਾ ਬਦਲ ਕੇ 10 ਮੰਨਿਆ ਨਹੀਂ ਭਾਵਨਾਵਾਂ ਦੀ ਕਰਜ਼ਮਾਨੀ ਕਰਨ ਵਾਲਾ ਕੋਈ ਉਹਦੇ ਵਿੱਚ ਅਮੈਂਡਮੈਂਟਸ ਹੋਈ ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ ਪਰ ਇਹ ਜਿਹੜਾ ਇਤਿਹਾਸ ਦਾ ਹਿੱਸਾ ਬਣੂਗਾ ਨਾ ਇਹਦੀ ਡੇਟ ਕਾਲੇ ਅੱਖਰਾਂ ਚ ਲਿਖੀ ਜਾਓ ਕਿਉਂਕਿ 2 ਦਸੰਬਰ ਦਾ ਹੁਕਮਨਾਮਾ ਪੰਥ ਨੇ ਪ੍ਰਵਾਨ ਕਰ ਲਿਆ ਹੁਣ ਇਸ ਹੁਕਮਨਾਮੇ ਦੇ ਵਿੱਚੋਂ ਜੇ 2-4 ਗਿੱਟਾ ਕੱਢਣ ਦੀ ਕੋਸ਼ਿਸ਼ ਹੋਈ ਸਾਰਾ ਹੁਕਮਨਾਮਾ ਜੇ ਟਹਿ ਟੇਹੀ ਹੋਇਆ ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ ਚਾਹੀਦਾ। ਇਹ ਚੇਤੇ ਰੱਖਿਓ ਜੀ। ਵੈਸੇ ਮੁਸ਼ਕਲ ਐ ਹੁਣ। ਕਸੇ ਆਉਂਖਾ ਆ ਬੋਨਾ। ਲੱਗਦਾ ਨਹੀਂ ਬੇਕਾਰ ਬਣੂਗੀ। ਪਰ ਜਿਸ ਕਿਸਮ ਦੇ ਸਲਾਹਕਾਰ ਹੈ ਉਮੀਦ ਵੀ ਕਰ ਸਕਦੇ ਵੀ ਹੋ ਵੀ ਸਕਦਾ। ਕਿਉਂਕਿ ਜੇ ਤੂੰ ਠੀਠ ਦਾ ਹੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ। ਜੇ ਤੂੰ ਬੇਸ਼ਰਮੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ। ਜੇ ਥੋੜੀ ਜਿਹੀ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਹੋਈ ਫਿਰ ਨਹੀਂ ਹੁੰਦਾ। ਤੇ ਜੇ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਨਾ ਹੋਈ ਤੇ ਫਿਰ ਹੋ ਸਕਦਾ। ਫਿਰ ਹੋ ਸਕਦਾ ਕੁਝ ਵੀ ਹੋ ਸਕਦਾ। ਸੋ ਸਾਹ ਸੰਗਤ ਜੀ ਪੰਥ ਨੇ ਵੱਡੀਆਂ-ਵੱਡੀਆਂ ਸ਼ਕਤੀਆਂ ਦਾ ਮੁਕਾਬਲਾ ਕੀਤਾ। ਅਬਦਾਲੀ ਆਇਆ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ 84 ਦੇ ਵਿੱਚ। ਇੰਦਰਾਜੀ ਚੜ ਕੇ ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ। ਗੋਲੇ ਵਰਸਾਈਂ ਤੋਪਾਂ ਦੀ, ਕੰਕਣ ਦੀਆਂ ਗੋਲੀਆਂ ਵਰਸਾਈਆਂ, ਬੰਦੂਕਾਂ ਦੀਆਂ ਪੰਥ ਨੇ ਮੁਕਾਬਲਾ ਕੀਤਾ। ਪਰ ਇਹ ਸਵਾ ਸਾਡੇ ਸੰਕਲਪ ਨੂੰ ਡੇਗਣ ਦਾ ਯਤਨ ਹੋਇਆ ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ ਖਤਰਨਾਕ ਗੱਲ ਕੀ ਹੈ ਜੇ ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ ਹੈ ਜਾਂ ਸਾਡੀਆਂ ਜਿਹੜੀਆਂ ਮਰਿਆਦਾਵਾਂ ਜਾਂ ਪਰੰਪਰਾਵਾਂ ਹੈ ਉਹਨਾਂ ਨੂੰ ਡੇਗਣ ਦਾ ਯਤਨ ਹੋਇਆ ਤੇ ਖਤਰਨਾਕ ਗੱਲ ਕੀ ਹੈ ਖਤਰਨਾਕ ਗੱਲ ਇਹ ਹੈ ਕਿ ਕੀਤਾ ਉਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਪਰੰਪਰਾਵਾਂ ਤੇ ਸੰਕਲਪਾਂ ਦੀ ਰਾਖੀ ਸੰਭੀ ਗਈ ਸੀ ਇਹ ਖਤਰਨਾਕ ਦਾ ਹੈ ਖਤਰਨਾਕ ਗੱਲ ਮਤੈ ਕਿਹੜੀ ਹੈ ਜਿਨ੍ਹਾਂ ਨੂੰ ਰਾਖੀ ਸੌਂਪੀ ਗਈ ਸੀ ਕਿ ਤੁਸੀਂ ਰਾਖੀ ਕਰਨੀ ਹੈ ਆ ਬੈਠੇ ਨੇ ਜੀ ਜੀ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੇਵਲ ਗੋਲਕਾਂ ਜਣਨੀਆਂ ਤੇ ਗੋਲਕਾਂ ਜਣ ਕੇ ਮਜ਼ਦਮਾਂ ਨੂੰ ਤਨਖਾਹਾਂ ਦੇਣੀਆਂ ਨਹੀਂ ਹੈ ਬਿਜਲੀ ਦੇ ਬਿੱਲ ਭਰਨਾ ਨਹੀਂ ਹੈ ਸੰਕਲਪ ਦੀ ਰਾਖੀ ਕਰਨਾ ਵੀ ਹੈ ਸਿਧਾਂਤ ਦੀ ਰਾਖੀ ਕਰਨਾ ਵੀ ਹੈ ਪੰਥ ਨੇ ਕੱਲੀ ਗੋਲਕ ਸੰਭਾਲਣ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਪੰਥ ਨੇ ਸਿਧਾਂਤਾਂ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ ਸੰਕਲਪ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ ਤੇ ਜਿਹੜੇ ਪਠਾਏ ਨੇ 14 ਤੋਂ 10 ਉਹਨਾਂ ਨੂੰ ਨਾ ਸੰਕਲਪ ਦਾ ਸਮਝ ਆਇਆ ਨਾ ਮर्यादा ਦੀ ਪਤਾ ਹੈ ਨਾ ਉਹਨਾਂ ਨੂੰ ਪਰੰਪਰਾ ਦਾ ਪਤਾ ਕੁਝ ਵੀ ਨਹੀਂ ਪਤਾ ਆ 10 ਕੇ ਗਏ ਨੇ ਮੰਚ 'ਚ ਸੰਚਾਲਨ ਕਰਨ ਵਾਲੇ ਇੱਕ ਦੇ ਬਾਰੇ ਸਾਨੂੰ ਤਾਂ ਨਹੀਂ ਪਤਾ ਸਦਾ ਸਕੇ ਗਏ ਤੇ ਜੇ ਬਾਕੀਆਂ ਦਾ ਵੀ ਪੁੱਛਣ ਕਰ ਲਓ ਨੋਵਾਂ ਦਾ ਤਾਂ ਪਤਾ ਲੱਗ ਜੇ ਉਹਨਾਂ ਦੇ ਇਲਾਕੇ 'ਚ ਜਾ ਕੇ ਇਹ ਦੁੱਖ ਹੈ ਇਹ ਤਰਦਾ ਜੇ ਕੋਈ ਆਵਾਜ਼ ਉਠ ਹੁੰਦਾ ਹੈ ਉਹਦੀ ਕਰਦਾਰ ਕਸ਼ੀ ਕਰਨ ਲੱਗ ਹੈਰਾਨੀ ਦੀ ਗੱਲ ਕਿ ਜੇ ਸਰਦਾਰ ਵਿਕਰਮ ਸਿੰਘ ਮਜੀਠੀਏ ਨੇ ਕਹਿ ਦਿੱਤਾ ਕਿ ਭਾਈ ਇਹ ਠੀਕ ਨਹੀਂ ਹੋਇਆ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਇਹਨਾਂ ਦੇ ਆਈਟੀ ਵਿਗ ਨੇ ਉਹਨਾਂ ਨੂੰ ਵੀ ਨਹੀਂ ਛੱਡਿਆ ਉਹਨਾਂ ਨੂੰ ਵੀ ਨਹੀਂ ਛੱਡਿਆ ਅਸੀਂ ਤਾਂ ਲੱਗਦੇ ਕੀ ਹੈ ਇਹਨਾਂ ਦੇ ਉਹ ਜਿਹੜੇ ਲੱਗਦੇ ਸੀ ਉਹਨਾਂ ਨੂੰ ਵੀ ਨਹੀਂ ਛੱਡਿਆ ਕਿਸ ਹੱਦ ਤੱਕ ਗਿਰੋਗੇ ਆ ਕਿਸ ਹੱਦ ਤੱਕ ਜੇ ਪਾਪਾ ਬਲਵੀਰ ਸਿੰਘ ਜੀ ਜੋ ਮੁਖੀ ਸਨ ਸ਼ਰਮਰੀਆ ਅਕਾਲੀਪੰਥ ਪੁੱਟਾ ਦਲ ਦੇ ਉਹਨਾਂ ਨੇ ਕਿਹਾ ਵੀ ਗਲਤ ਹੋਇਆ ਤੇ ਉਹਨਾਂ ਦੇ ਮਗਰ ਪੈ ਕੇ ਟੀਵੀ ਚੈਨਲਾਂ ਦੇ ਉੱਤੇ ਆ ਕੇ ਉਹਨਾਂ ਨੂੰ ਦੱਸਣ ਲੱਗੇ ਜਿਹੜਾ ਅਗਰ ਦਮਦਮੀ ਟਕਸਾਲ ਦੇ ਮੁਖੀ ਪਾਪਾ ਹਰਨਾਮ ਸਿੰਘ ਬੋਲੇ ਨੇ ਜਿਉ ਉਹਨਾਂ ਨੂੰ ਪਏ ਹੋਏ ਤੇ ਕੀ ਕਮਾਲ ਦੀ ਗੱਲ ਕਹਿੰਦੇ ਜੀ ਆਰਐਸਐਸ ਦੇ ਹੈ ਬੀਜੇਪੀ ਦੇ ਹੈ ਬੜਾ ਸੌਖਾ ਕਿਸੇ ਸਮੇਂ ਕਹਿੰਦੇ ਹੁੰਦੇ ਸੀ ਜਿਹੜਾ ਕੋਈ ਖਿਲਾਫ ਬੋਲਦਾ ਨਾ ਉਹਨੂੰ ਕਹਿੰਦੇ ਕਾਂਗਰਸੀ ਹੈ ਕੋਣ ਕਹਿੰਦੇ ਬੀਜੇਪੀ ਦਾ ਜੀ ਆਰਐਸਐਸ ਦਾ ਏ ਕੋਈ ਲਫਜ਼ ਜਿਹੜਾ ਉਹਨਾਂ ਨੇ ਖਿਲਾਫ ਬੋਲੇ ਇੱਥੋਂ ਤੱਕ ਜੇ ਇਹਨਾਂ ਦੇ ਨਾਲ ਬੈਠਾ ਉੱਠ ਕੇ ਵੀ ਇਹਨਾਂ ਦੇ ਖਿਲਾਫ ਬੋਲ ਗਿਆ ਉਹਨੂੰ ਵੀ ਕਹਿਣ ਦਿਓ ਤਾਂ ਬੀਜੇਪੀ ਨਾਲ ਜਿਹੜਾ ਇਹਨਾਂ ਦੇ ਨਾਲ ਉੱਠ ਕੇ ਗਿਆ ਹੋਵੇ 2 ਮਿੰਟ ਪਹਿਲਾਂ ਤੁਸੀਂ ਅੱਜ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਦਿਓ ਕਿ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਉਹ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ ਮੈਨਾਂ ਨਹੀਂ ਲਾਗੇ ਕਰ ਕਹੋ ਆਖੋ ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਖੋ ਕਿ ਮਰਦੇ ਮਰ ਜਾਾਂਗੇ ਪਰ ਬੀਜੇਪੀ ਨਾਲ ਸਮਝੌਤਾ ਨਹੀਂ ਕਰਾਂ ਤੁਸੀਂ ਲੇਜੜੀਆਂ ਕੱਢ ਕੇ ਫਿਰਦੇ ਤੇ ਢਿੱਕਬਾਨ ਦੀ ਗੱਲ ਹੈ ਕਿ ਜੇ ਕੋਈ ਹੋਰ ਕੋਈ ਪੰਥ ਦੀ ਗੱਲ ਕਰਦਾ ਹੈ ਕੋਈ ਮਰਿਆਦਾ ਦੀ ਗੱਲ ਕਰਦਾ ਹੈ ਕੋਈ ਸਦਾਰਤਾ ਦੀ ਗੱਲ ਕਰਦਾ ਹੈ ਉਹਨੂੰ ਕਹਿੰਦੇ ਬੀਜੇਪੀ ਦਾ ਇਹ ਆਰਐਸਐਸ ਦਾ ਇਹ ਬੀਜੇਪੀ ਕਰਾ ਰਹੀ ਹੈ ਜੀ ਆਰਐਸਐਸ ਤੋਂ ਕਰਾ ਰਹੀ ਹੈ ਜੀ ਇਹ ਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਵੀ ਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਹੀ ਹੋਇਆ ਪਹਿਲਾਂ ਕਿਹੜਾ ਕਮਜ਼ਬੂਤ ਸੀ ਇਹਦਾ ਕਿਹੜਾ ਕਮਜ਼ੋਰ ਸੀ 2017 ਜੀ ਤੁਸੀਂ ਪਿੱਟੇ 2022 ਜੀ ਪਿੱਟੇ ਪਹਿਲਾਂ ਕਿੰਨਾ ਕਮਜ਼ਬੂਤ ਸੀ ਇੱਕ ਆਉਦਾ ਬਚਿਆ ਸੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦਾ ਕਾਲਜ ਤੋਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਤਬੀ ਸਿੰਘ ਜੀ ਨੇ ਕਿਹਾ ਨਾ ਕਿ ਅਨੰਦਪੁਰ ਸਾਹਿਬ ਪਰੰਪਰਾਵਾਂ ਦਾ ਕਹਾਣ ਹੋਇਆ ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ ਔਰ ਹਨਾ ਦੀ ਗੱਲ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਸਾਹਿਬ ਉਹ ਕਹਿ ਰਹੇ ਕਿ ਆਨੰਦਪੁਰ ਸਾਹਿਬ ਮਰਿਆਦਾ ਦਾ ਘਾਣ ਹੋਇਆ ਜੋ ਸਿੱਖਾਂ ਦੀ ਸਭ ਤੋਂ ਸਰਮੌਰ ਪਦਵੀ ਹੈ ਬਾਬਾ ਗੁੰਡਾ ਸਾਹਿਬ ਦੀ ਪਦਵੀ ਹੈ 2 ਘੰਟੇ ਨਹੀਂ ਬੀਤੇ ਇਹਨਾਂ ਨੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਟੀਵੀ ਚੈਨਲ ਤੇ ਬਾਤਾਂ ਤੁਕਾ ਉੱਥੇ ਮਰਿਆਦਾ ਦਾ ਪਾਲਣ ਹੋਇਆ ਆਮਦੇ ਦਰਬਾਰ ਸਾਹਿਬ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਥੱਲੇ ਕਰਨ ਵਾਸਤੇ ਸੈਕਟਰੀ ਤੋਂ ਬਿਆਨ ਦਵਾਇਆ ਤੇ ਮੈਨੂੰ ਕਿਉਂ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਸੁਣ ਰਿਹਾ ਸੀ ਨਾ ਸਪਸ਼ਟ ਪਤਾ ਲੱਗ ਰਿਹਾ ਸੀ ਕਿ ਉਹਨਾਂ ਦਾ ਮਾਨਕ ਉਹਨਾਂ ਦਾ ਜ਼ੁਬਾਨ ਦੋਵੇਂ ਇੱਕ ਸੁਰ ਨਹੀਂ ਹੈ ਤੇ ਵੀ ਸਿੱਖਿਆ ਨਾ ਸੈਕਟਰੀ ਹੈ ਪਮਾ ਸਰਦਾਰ ਪ੍ਰਤਾਪ ਸਿੰਘ ਸਿਕੰਦਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਪਰ ਸਿੱਖਤਾ ਹੈਗਾ ਨਾ ਜਦੋਂ ਬੋਲ ਰਿਹਾ ਸੀ ਨਾ ਤੇ ਹਰ ਸਿਆਣਾ ਬੰਦੇ ਨੂੰ ਸਮਝ ਆ ਰਹੀ ਸੀ ਕਿ ਇਹ ਬੋਲ ਨਹੀਂ ਰਿਹਾ ਜਦੋਂ ਤਾਂ ੱੱਕੇ ਨਾਲ ਬਰਛਾ ਮਾਰ ਕੇ ਜਿਹੜਾ ਨਾ ਚੋਭ ਮਾਰ ਕੇ ਬੁਲਾਇਆ ਜਾ ਰਿਹਾ ਹਰ ਸਿੱਖ ਨੂੰ ਪਤਾ ਲੱਗ ਰਿਹਾ ਸੀ ਕਿ ਕਿ ਉਹਦੇ ਜਮੀਰ ਦਾ ਉਹਦੇ ਮਨ ਦਾ ਸਾਥ ਉਹਦੀ ਜੁਬਾਨ ਨਹੀਂ ਸੀ ਦੇ ਰਿਹਾ ਬੇਵਸੀ ਯਾਰ ਉਹ ਦੇ ਸੀ ਉਹਦੀਆਂ ਅੱਖਾਂ 'ਚ ਇਹ ਹੋ ਕੀ ਰਿਹਾ ਹੈ ਯਾ ਤੋ ਅੱਡੇ ਹਰਮੰਦਰ ਸਾਹਿਬ ਸਚਕਣ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਰਬਾਰ ਸਾਹਿਬ ਦੇ ਮੁੱਖ ਕ੍ਰਾਂਤੀ ਨੇ ਕਹਿ ਦਿੱਤਾ ਹੈ ਕਿ ਤੁਸੀਂ ਉਹਦਾ ਖੰਡਨ ਕਰਾਉਣ ਵਾਸਤੇ ਸੈਕਟਰੀ ਨੂੰ ਬਰਾਬਰ ਖੜਾ ਕਰ ਰਹੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੂੰ ਸਚਕਣ ਸ੍ਰੀ ਹਰਮੰਦਰ ਸਾਹਿਬ ਦੇਮ ਨੋਕਾ ਕ੍ਰਾਂਤੀ ਦੇ ਕਹੇ ਬੁਨਾ ਨੂੰ ਤੁਸੀਂ ਖੰਡਨ ਕਰਨ ਵਾਸਤੇ ਉਹਦਾ ਇਸਤੇਮਾਲ ਕਰਦੇ ਜਿਹੜੇ ਸਲਾਹਕਾਰ ਆ ਜਿਹੜੇ ਦੇ ਰਹੇ ਆ ਉਹਦੀਆਂ ਸਲਾਹਾਂ ਵੀ ਇਸ ਤਰ੍ਹਾਂ ਕਰ ਦਿਓ ਐਡਾ ਸਨਮਾਨ ਵਾਲਾ ਉਹਦਾ ਸਾਡਾ ਇਹਨਾਂ ਨੇ ਉਹ ਵੀ ਰੋਲ ਦਿੱਤਾ ਅੱਜ ਇਹਨਾਂ ਨੇ ਰੋਲੇ ਆਉਂਦੇ ਕੱਲ ਨੂੰ ਸਰਕਾਰ ਹੋਵੇ ਕਾਂਗਰਸ ਦੀ ਸਰਕਾਰ ਹੋਵੇ ਕਿਸੇ ਹੋਰ ਪਾਰਟੀ ਦੀ ਤੋ ਕੋਈ ਗਲਤ ਕੰਮ ਕਰੇ ਤੇ ਜਥੇਦਾਰ ਉਹਨਾਂ ਦੀ ਗਲਤ ਕੰਮ ਦੇ ਖਿਲਾਫ ਜਿਹੜਾ ਆਵਾਜ਼ ਉਠਾਉਣ ਤੇ ਜੇ ਉਹਨਾਂ ਦੇ ਲੋਕ ਕਿਰਦਾਰ ਕੁਸ਼ੀ ਕਰਨਗੇ ਤੇ ਫਿਰ ਤੁਹਾਡੇ ਕੋਲੇ ਜਵਾਬ ਕੀ ਹੋਊਗਾ ਦੱਸੋ ਕੀ ਜਵਾਬ ਦੇਵੋਗੇ ਤੁਸੀਂ আর ਕਾਂਦੀ ਜਾਂ ਸਵਾਨ ਵਾਲਿਓ ਟੀਵੀ ਚੈਨਲਾਂ 'ਤੇ ਬਹਿ ਬਹਿ ਕੇ ਤੁਸੀਂ ਕਿਰਦਾਰ ਕੁਸ਼ੀ ਤਾਂ ਕਰਦੇ ਪਈਓ ਜੇ ਕਾਂਗਰਸ ਦੇ ਲੀਡਰਾਂ ਨੇ ਝਾੜੂ ਪਾਰਟੀ ਦੇ ਲੀਡਰਾਂ ਨੇ ਭਾਜਪਾ ਦੇ ਲੀਡਰਾਂ ਨੇ ਜਦੋਂ ਜਥੇਦਾਰ ਨੇ ਉਹਨਾਂ ਨੂੰ ਅੱਖਾਂ ਵਿਖਾਈਆਂ ਤੇ ਉਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਤੁਸੀਂ ਕੀ ਜਵਾਬ ਦੇਵੋਗੇ ਕੀ ਕਹੋਗੇ ਤੁਸੀਂ ਵਿਜੇਦਾਤਾ ਦਾ ਉਹਦਾ ਸਨਮਾਨਜਨਕ ਹੁੰਦਾ ਹੈ ਇਹ ਕਹੋਗੇ ਨਾ ਕਿ ਜਹੇਦਾਤਾ ਦਾ ਸਨਮਾਨਜਨਕ ਹੁੰਦਾ ਜੀ ਸੱਚਖੰਦ ਸ੍ਰੀ ਹਰਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਉਹਦਾ ਸਨਮਾਨਜਨਕ ਹੁੰਦਾ ਜੀ ਉਹਨਾਂ ਲਈ ਸਨਮਾਨਜਨਕ ਹੁੰਦਾ ਤੁਹਾਡੇ ਲਈ ਸਨਮਾਨਜਨਕ ਨਹੀਂ ਹੈ ਤੁਹਾਡੇ ਲਈ ਕੋਈ ਸਨਮਾਨਜਨਕ ਨਹੀਂ ਹੈ ਕੀ ਕਿਹੜੀਆਂ ਕਰਤਾਂ ਪਾ ਰਹੇ ਹੋ ਤੁਸੀਂ ਜਿਹੜੀਆਂ ਕਰਤਾਂ ਪਾ ਰਹੇ ਹੋ ਆਜੇ ਇੱਕ ਫਿਲਮstar ਬਿਠਾ ਰੱਖਿਆ ਚੈਨਲ ਦੇ ਉੱਤੇ ਉਹ ਕਹੀ ਜਾਂਦਾ ਜੀ ਕਹਿੰਦਾ ਜਥੇਦਾਰ ਜਾਨੀ ਹਰਪੀ ਸਿੰਘ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਮੈਂ ਕਿੱਥੋਂ ਨੌਜਵਾਨਾਂ ਨੂੰ ਕਹਤਾ ਵੀ ਤੁਸੀਂ ਬੰਦੂਕਾਂ ਚੁੱਕ ਲੋ ਤੇ ਬੰਦੇ ਮਾਰ ਦਿਓ ਕਿਹਨਾਂ ਲੋਕ ਮੰਨਣਗੇ ਬੰਦੂਕਾਂ ਚੁੱਕ ਲੋ ਤੇ ਬੰਦੇ ਮਾਰ ਦੇ ਪੰਜਾਬ ਦਾ ਮਾਹੌਲ ਤਾਂ ਇਸ ਤਰ੍ਹਾਂ ਹੀ ਖਰਾਬ ਹੁੰਦਾ ਨਾ ਅਸਲ ਸਿਧਾਂਤਾਂ ਦੀ ਗੱਲ ਕਰ ਰਹੇ ਆ ਪਰੰਪਰਾਵਾਂ ਦੀ ਗੱਲ ਕਰ ਰਹੇ ਆ ਮਰਿਆਦਾਵਾਂ ਦੀ ਗੱਲ ਕਰ ਰਹੇ ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਇਹ ਕੀ ਕਮਾਲ ਦੀ ਗੱਲ ਹੈ ਸੋ ਸਾਧ ਸੰਗਤ ਜੀ ਤੁਹਾਨੂੰ ਚਾਹਣਾ ਪੈਂਦਾ ਸੋਚਣਾ ਪਏਗਾ ਜੇ ਅਸੀਂ ਨਾ ਜਾ ਕੇ ਅਸੀਂ ਨਾ ਸੋਚਿਆ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਕਟ ਜਿਹੜਾ ਇਸ ਤੋਂ ਵੀ ਵੱਡਾ ਗੰਭੀਰ ਹੋਗਾ ਕਿਸ ਤੋਂ ਵੀ ਵੱਡਾ 1900 ਵੀ ਦੇ ਦੇ ਜੀ ਇਸੇ ਤਰ੍ਹਾਂ ਹੀ ਹੋ ਰਿਹਾ ਸੀ ਗੁਰਦੁਆਰਿਆਂ ਨੂੰ ਨੀਤੀ ਜਦਾਂ ਦਾ ਸਮਝਣ ਲੱਗ ਸਮਝ ਕੇ ਗੁਰਦੁਆਰਿਆਂ ਦੇ ਵਿੱਚ ਘਰੌਣੇ ਅਪਰਾਧ ਹੋ ਗਏ ਉਹਨਾਂ ਲੱਗ ਪਏ ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ ਸਰਕਾਰਾਂ ਉਹਨਾਂ ਦੀ ਪੁਸ਼ਪ ਨਹੀਂ ਕਰਦੀ ਸੀ ਪਹਿਲਾਂ ਥੋੜਾ ਥੋੜਾ ਵਿਰੋਧ ਹੋਇਆ ਉਹਨਾਂ ਨੇ ਵਿਰੋਧ ਦਬਾਤਾ ਉਹਨਾਂ ਨੂੰ ਸ਼ਹਿ ਮਿਲ ਗਈ ਉਹਨਾਂ ਨੇ ਵੱਡੇ ਅਪਰਾਧ ਕੀਤੇ ਜ ਜਦੋਂ ਵੱਡੇ ਅਪਰਾਧ ਕੀਤੇ ਫਿਰ ਜਦੋਂ ਪੰਥ ਨੂੰ ਜਾਗ ਆਈ ਤੇ ਜਦੋਂ ਫਿਰ ਪੰਥ ਨੇ ਉਹਨਾਂ ਨੂੰ ਭਜਾਉਣ ਦਾ ਯਤਨ ਕੀਤਾ ਫਿਰ ਸ਼ਹੀਦੀਆਂ ਹੋਈਆਂ ਕੀ ਅਸੀਂ ਉਸ ਸਮੇਂ ਦਾ ਇੰਤਜ਼ਾਰ ਕਰ ਰਹੇ ਹਾਂ ਇਹਨਾਂ ਨੂੰ ਅਸੀਂ ਮੌਕੇ ਤੇ ਮੌਕਾ ਮੌਕੇ ਤੇ ਮੌਕਾ ਦੇ ਕੇ ਕਿ ਉਸ ਸਮੇਂ ਦਾ ਇੰਤਜ਼ਾਰ ਕਰ ਲਈ ਨਹੀਂ ਅਸੀਂ ਹੁਣ ਉਸ ਸਮੇਂ ਦਾ ਇੰਤਜ਼ਾਰ ਨਹੀਂ ਕਰਾਂਗੇ ਕਿ ਇਹਨਾਂ ਨੂੰ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਬਾਹਰ ਕਰਨ ਵਾਸਤੇ ਸਾਡੇ ਨੌਜਵਾਨਾਂ ਨੂੰ ਸ਼ਹੀਦੀਆਂ ਦੇਣੀਆਂ ਪੈਣ ਅਸੀਂ ਉਸ ਸਮੇਂ ਦਾ ਹੁਣ ਇੰਤਜ਼ਾਰ ਨਹੀਂ ਕਰਾਂਗੇ ਕਿਉਂਕਿ ਉਦੋਂ ਮੀਡੀਆ ਨਹੀਂ ਸੀ ਹੋਰ ਮੀਡੀਆ ਉਦੋਂ ਮੀਡੀਆ ਨਹੀਂ ਸੀ ਹੋਰ ਮੀਡੀਆ ਅੱਜ ਨਹੀਂ ਕਹੇ ਹੋਏ ਇਹ ਸ਼ਬਦ 10 ਮਿੰਟਾਂ ਤੱਕ ਅਮਰੀਕਾ ਕੈਨੇਡਾ ਪਹੁੰਚ ਜਾਣੇ ਉਦੋਂ ਨਹੀਂ ਸੀ ਪਹੁੰਚਦੇ ਉਹ ਤਾਂ ਚੱਲ ਗਏ ਉਹਨਾਂ ਦੀਆਂ ਮਨਮਾਨੀਆਂ ਪਰ ਹੁਣ ਤੁਹਾਡੀਆਂ ਨਹੀਂ ਚੱਲਣੀਆਂ ਚੱਲ ਗਏ ਉਹ महानता ने कि तू कमाल थी दे धमकिया देते धमकिया देते मैं पहला भी शब्द कहे अज मैं फिर कहना गुरु पातशाह